ਤੁਸੀਂ ਦੇਖ ਰਹੇ News Time Patran, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਖੜੇ ਹਾਂ ਸ਼ੁਤਰਾਣਾ ਪਿੰਡ ਦੇ ਅੱਡੇ ਦੇ ਉੱਪਰ, ਜਿੱਥੇ ਅੱਜ ਇੱਕ ਵੱਡਾ ਹਾਦਸਾ ਵਾਪਰ ਚੁੱਕਿਆ। ਇੱਥੇ ਪਾਤੜਾਂ ਵੱਲੋਂ ਆ ਰਹੀ ਸਵਿਫਟ ਗੱਡੀ, ਜਿਹੜੀ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਕੁਛ ਉਹਦੀਆਂ ਤਕਨੀਕੀ ਕੋਈ ਖਰਾਬੀ ਹੋਣ ਕਰਕੇ ਜਿਹੜੀ ਗੱਡੀ ਆ ਉਹ ਸੜਕ ਤੋਂ ਜਿਹੜੇ ਡਿਵਾਈਡਰ ਪਾਰ ਕਰਕੇ ਜਿਹੜੀਆਂ ਗਰਿੱਲਾਂ ਉਹਨਾਂ ਨੂੰ ਵੀ ਤੋੜਦੀ ਹੋਈ ਗੱਡੀ ਉਹ ਇੱਥੇ ਸਥਾਨਕ ਆ ਜਿਹੜੇ ਘਰਾਂ ਦੇ ਵਿੱਚ ਆ ਕੇ ਵੜ ਚੁੱਕੀ ਹੈ ਤੇ ਗੱਡੀ ਜਿਹੜੀ ਆ ਉਹ ਬਿਲਕੁਲ ਆ ਜਿਹੜੀ ਉਹ ਨੁਕਸਾਨੀ ਜਾ ਚੁੱਕੀ ਹੈ। ਤੇ ਤੁਸੀਂ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ News Time Patran ਰਾਹੀਂ ਦੇਖ ਰਹੇ ਹੋ, ਇਹ ਗੱਡੀ ਆ ਜਿਹੜੀ ਉਹਨੂੰ ਹੁਣ ਕ੍ਰੇਨ ਦੇ ਨਾਲ ਆ ਜਿਹੜਾ ਉਹ ਬਾਹਰ ਕੱਢਣ ਦੀ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਮੌਕੇ ਤੇ ਪਹੁੰਚ ਚੁੱਕਿਆ ਤੇ ਗੱਡੀ ਨੂੰ ਕੱਢਣ ਦਾ ਜਿਹੜਾ ਉਹ ਯਤਨ ਕੀਤਾ ਜਾ ਰਿਹਾ। ਮੌਕੇ ਤੇ ਜਿਹੜੇ ਚਸ਼ਮਦੀਦ ਹੈਗੇ ਨੇ, ਉਹਨਾਂ ਦੇ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਗੱਡੀ ਸੀ ਜਿਹੜੀ ਉਹ ਬੇਕਾਬੂ ਹੋ ਕੇ ਜਿਹੜੀ ਆ ਕੇ ਇੱਥੇ ਇੱਕ ਸਥਾਨਕ ਘਰ ਦੇ ਵਿੱਚ ਆ ਜਿਹੜੀ ਉਹ ਵੜ ਚੁੱਕੀ। ਜਾਨ ਦਾ ਜਿਹੜਾ ਉਹ ਬਚਾਅ ਹੋ ਗਿਆ ਤੇ ਜਿਹੜਾ ਇੱਥੇ ਨਾਲ ਲੱਗਦੀਆਂ ਦੁਕਾਨਾਂ ਦੇ ਵੀ ਆ ਜਿਹੜੇ ਸ਼ਟਰ ਵਗੈਰਾ ਉਹ ਗੱਡੀ ਵੱਲੋਂ ਤੋੜਦੀ ਹੋਈ ਉਹ ਗੱਡੀ ਆ ਜਿਹੜੀ ਉਹ ਇੱਕ ਘਰ ਦੇ ਵਿੱਚ ਐਂਟਰ ਹੋ ਚੁੱਕੀ ਹੈ। ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾ ਰਹੀਆਂ ਕਿ ਗੱਡੀ ਬਾਥਰੂਮ ਦੀ ਕੰਧ ਨੂੰ ਤੋੜ ਕੇ ਅੰਦਰ ਦਾਖਲ ਹੋ ਚੁੱਕੀ ਹੈ ਤੇ ਜਿਹੜਾ ਅੱਗੇ ਘਰ ਦੇ ਵਿੱਚ ਮੌਕੇ ਤੇ ਕੋਈ ਵਿਅਕਤੀ ਨਾ ਹੋਣ ਕਰਕੇ ਆ ਜਿਹੜਾ ਉਹ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਉਹ ਬਚਾਅ ਹੋ ਗਿਆ ਤੇ ਪਰ ਕੰਧ ਜਿਹੜੀ ਆ ਉਹ ਬਾਥਰੂਮ ਦੀ ਟੁੱਟ ਚੁੱਕੀ ਹੈ। ਤੇ ਉਸ ਤੋਂ ਅੱਗੇ ਜਿਹੜਾ ਕੋਸ਼ਿਸ਼ ਕਰਦੇ ਹਾਂ ਤਸਵੀਰਾਂ ਦਿਖਾਉਣ ਦੀ ਕਿ ਘਰ ਦੀ ਜਿਹੜੀ ਕੰਧ ਹੈ ਉਹਦਾ ਜਿਹੜਾ ਉਹ ਕਾਫੀ ਨੁਕਸਾਨ ਹੋ ਚੁੱਕਿਆ ਤੇ ਗੱਡੀ ਨੂੰ ਹੁਣ ਇਸ ਟਾਈਮ ਜਿਹੜਾ ਉਹ ਕੱਢਣ ਦੀ ਹੈ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕੋਸ਼ਿਸ਼ ਕਰਦੇ ਹਾਂ ਅਗਲੇ ਪਾਸੋਂ ਜਿਹੜੀਆਂ ਉਹ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ। ਘਰ ਦੀ ਆ ਜਿਹੜੀ ਉਹ ਦੀਵਾਰ ਬਿਲਕੁਲ ਜਿਹੜੀ ਆ ਉਹ ਨੁਕਸਾਨੀ ਜਾ ਚੁੱਕੀ ਹੈ। ਅੱਗੋਂ ਕੰਧ ਆ ਜਿਹੜੀ ਉਹ ਗੱਡੀ ਦੇ ਤੇਜ਼ ਰਫ਼ਤਾਰ ਅੰਦਰ ਜਿਹੜਾ ਉਹ ਦਾਖਲ ਹੋਣ ਦੇ ਨਾਲ ਘਰ ਦੀ ਜਿਹੜੀ ਦੀਵਾਰ ਆ ਉਹ ਟੁੱਟ ਕੇ ਗੱਡੀ ਅੰਦਰ ਜਿਹੜੀ ਆ ਉਹ ਵੜ ਚੁੱਕੀ ਸੀ। ਆ ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ, ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਅੱਗੋਂ ਨੁਕਸਾਨੀ ਗਈ ਹੈ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਤੇ ਕ੍ਰੇਨ ਦੇ ਨਾਲ ਗੱਡੀ ਨੂੰ ਆ ਜਿਹੜਾ ਉਹ ਬਾਹਰ ਕੱਢਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਇੱਥੇ ਮੌਕੇ ਤੇ ਸੀਗੇ?
ਨਹੀਂ ਸਰ, ਆਪਣਾ ਘਰ ਹੈ ਜੀ।
ਘਰ ਤੁਹਾਡਾ ਇਹ? ਥੋੜਾ ਦੱਸਿਓ ਸਾਨੂੰ ਵੀ ਕਿਸ ਤਰ੍ਹਾਂ ਤੁਸੀਂ ਉਸ ਟਾਈਮ ਕਿੱਥੇ ਸੀਗੇ ਜਦੋਂ ਇਹ ਗੱਡੀ ਜਿਹੜੀ ਅੰਦਰ ਦਾਖਲ ਹੋਈ ਹੈ?
ਮੈਂ ਤਾਂ ਜੀ ਨਾਈਟ ਡਿਊਟੀ ਜਾਂਦਾ ਹੁੰਦਾ ਸਰ। ਮੇਰੇ ਭਾਈ ਤਾਂ ਭਰਜਾਈ ਰਹਿੰਦੇ ਨੇ ਉਰੇ, ਉਹ ਅੱਜ ਰੱਬਾ ਹੀ ਮਿਲਣ ਵਗ ਗਏ ਸੀਗੇ, ਜਵਾਕ ਸੀਗੇ ਉਰੇ ਮੁੰਡੇ ਖੁੰਡੇ ਜੀ।
ਹਾਂ, ਅੱਛਾ, ਉਸ ਟਾਈਮ ਮੌਕੇ ਤੇ ਅੰਦਰ ਕੋਈ ਮੌਜੂਦ ਨਹੀਂ ਹੈਗਾ ਸੀ?
ਨਹੀਂ ਸਰ, ਉਦੋਂ ਕੋਈ ਨਹੀਂ ਹੈਗਾ ਸੀ ਮੌਜੂਦ।
ਜੇਕਰ ਮੌਜੂਦ ਹੁੰਦਾ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ ਇਹਦੇ ਨਾਲ।
ਹਾਂ ਜੀ, ਵਾਪਰਦਾ ਉਹ ਤਾਂ ਸਭ ਨੂੰ ਪਤਾ ਜੀ, ਵਾਪਰ ਸਕਦਾ ਜੀ ਸਰ। ਇਹ ਤਾਂ ਸਭ ਨੂੰ ਦੇ ਰਿਹਾ, ਫਰਿੱਜ ਫਰੁੱਜ ਸਭ, ਕੰਧ 10 ਇੰਚ ਦੀ ਕੰਧ ਕੁੰਧ ਸਭ ਲੈ ਗਏ ਜੀ।
ਹੂੰ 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 ਇੱਧਰ ਆ ਜਾਓ, ਥੋੜਾ ਇੱਧਰ ਆ ਕੇ ਗੱਲ ਕਰੋ।
ਜੀ ਸਰ।
ਹਾਂ, ਇਹ ਘਰ ਵਾ ਜਿਹੜਾ, ਤੁਹਾਡੇ ਭਰਾ ਦਾ ਨਾਂ ਕੀ ਹੈ?
ਹਰਜਿੰਦਰ ਕੁਮਾਰ ਜੀ।
ਹਰਜਿੰਦਰ ਕੁਮਾਰ ਦਾ ਘਰ ਹੈ ਇਹ।
ਹਾਂਜੀ।
ਤਾਂ ਮੌਕੇ ਤੇ ਅੰਦਰ ਘਰ ਦੇ ਵਿੱਚ ਮੌਜੂਦ ਨਹੀਂ ਸੀਗੇ, ਇਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਨਹੀਂ ਸਰ, ਮੌਜੂਦ ਨਹੀਂ ਸੀ।
ਹੋਰ ਜਿਹੜਾ ਘਰ ਦਾ ਨੁਕਸਾਨ ਕਿੰਨਾ ਕੁ ਹੋ ਚੁੱਕਿਆ?
ਬਚਾਅ ਹੋ ਗਿਆ ਜੀ। ਹੋਰ ਜੀ ਕੰਧਾਂ ਕੁੰਧਾਂ ਜੀ, ਬਾਥਰੂਮ ਜੀ, ਸਿਲੰਡਰ ਸਲੁੰਡਰ, ਸੋਫੇ ਸੂਫੇ ਜੀ ਸਭ ਟੁੱਟ ਗਏ ਨੇ।
ਹਾਂ,
ਆਟੇ ਵਾਲੀਆਂ ਢੋਲੀਆਂ ਢੂਲੀਆਂ ਜੀ ਸਭ ਟੁੱਟ ਗਈਆਂ ਨੇ ਜੀ।
ਇਹ ਇੱਧਰ ਕੋਈ ਸਟੋਰ ਦਾ ਸਮਾਨ ਪਿਆ ਸੀਗਾ ਕੋਈ?
ਹਾਂਜੀ ਹਾਂਜੀ ਸਰ, ਸਟੋਰ ਦਾ ਸਮਾਨ ਸੀ ਪਲਸਤਰ ਜੀ।
ਇੱਧਰ ਇੱਕ ਬਾਥਰੂਮ ਵਗੈਰਾ ਸੀਗਾ ਜਾਂ ਕੀ ਕੀ ਸੀਗਾ?
ਹਾਂ ਜੀ, ਬਾਥਰੂਮ ਵਗੈਰਾ ਸੀਗਾ ਦੋਨੇ ਜੀ, ਲੈਟਰਿੰਗ ਦਾ ਬਾਥਰੂਮ ਹੈ, ਵਾਟਰ ਮਸ਼ੀਨ ਜੀ, ਦੇਖੋ ਜੀ, ਕੱਪੜੇ ਧੋਣ ਵਾਲੀ ਮਸ਼ੀਨ ਜੀ।
ਓਕੇ, ਆ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਕਿ ਘਰ ਦਾ ਜਿਹੜਾ ਸਮਾਨ ਸੀਗਾ ਉਹ ਬੁਰੀ ਤਰ੍ਹਾਂ ਜਿਹੜਾ ਉਹ ਚਕਨਾਚੂਰ ਹੋ ਚੁੱਕਿਆ।
ਇੱਕ ਆ ਪਾਣੀ ਪੂਣੀ ਵਾਲੀ ਟੈਂਕੀਆਂ ਸਰ ਨਵੀਆਂ ਜੀ।
ਗੱਡੀ ਜਿਹੜੀ ਆ ਉਹ ਤੇਜ਼ ਰਫ਼ਤਾਰ ਦੇ ਨਾਲ ਜਿਹੜੀ ਆ ਉਹ ਅੰਦਰ ਦਾਖਲ ਹੋ ਚੁੱਕੀ ਸੀਗੀ ਤੇ ਨਾਲ ਜਿਹੜਾ ਉਹ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਬਿਜਲੀ ਦਾ ਖੰਭਾ ਸੀਗਾ, ਬਿਜਲੀ ਦੇ ਖੰਭੇ ਦੇ ਬਿਲਕੁਲ ਨਾਲ ਦੀ ਗੱਡੀ ਆ ਜਿਹੜੀ ਉਹ ਅੰਦਰ ਘਰ ਦੇ ਵਿੱਚ ਦਾਖਲ ਹੋ ਚੁੱਕੀ ਆ ਤੇ ਗੱਡੀ ਦਾ ਜਿਹੜਾ ਉਹ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਗੱਡੀ ਖੁਦ ਵੀ ਆ ਜਿਹੜੀ ਉਹ ਚਕਨਾਚੂਰ ਹੋ ਗਈ ਆ ਤੇ ਉਸ ਦੇ ਨਾਲ ਆ ਜਿਹੜਾ ਅੱਗੇ ਘਰ ਦਾ ਸਮਾਨ ਸੀਗਾ, ਘਰ ਦਾ ਸਮਾਨ ਵੀ ਆ ਜਿਹੜਾ ਉਹ ਵੀ ਬਿਲਕੁਲ ਖਤਮ ਹੋ ਚੁੱਕਿਆ। ਹੁਣ ਗੱਡੀ ਨੂੰ ਪਿੱਛੇ ਖਿੱਚਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕ੍ਰੇਨ ਦੇ ਨਾਲ।
ਉਹ ਕੰਧ ਨਾ ਡਿੱਗ ਪਏ।
ਤਾਂ ਦੇਖਿਆ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਗੱਡੀ ਦੀ ਇਸ ਟਾਈਮ ਆ ਜਿਹੜੀ ਤਾਕੀ ਉਹ ਦੀਵਾਰ ਦੇ ਵਿੱਚ ਫਸ ਚੁੱਕੀ ਹੈ।
ਓਏ ਸਭ ਕੁਝ ਕੱਪੜੇ ਕੁੱਪੜੇ ਵਿੱਚ ਹੀ ਰੋਲਦੇ ਭੈਣ ਦੇ ਲੌੜੇ।
ਘਰ ਦੀ ਦੀਵਾਰ ਨੂੰ ਤੋੜਦੀ ਹੋਈ ਗੱਡੀ ਉਹ ਅੰਦਰ ਆ ਜਿਹੜੀ ਆ ਦਾਖਲ ਹੋ ਚੁੱਕੀ ਸੀਗੀ ਤੇ ਜਿਹੜਾ ਸਮਾਨ ਆ ਉਹ ਘਰ ਦਾ ਬੁਰੀ ਤਰ੍ਹਾਂ ਜਿਹੜਾ ਉਹ ਚਕਨਾਚੂਰ ਹੋ ਚੁੱਕਿਆ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਕਿ ਮੌਕੇ ਤੇ ਅੰਦਰ ਜਦੋਂ ਗੱਡੀ ਦਾਖਲ ਹੋਈ ਆ ਤਾਂ ਅੰਦਰ ਜਿਹੜੇ ਉਹ ਸੋਫੇ ਵਗੈਰਾ, ਫਰਿੱਜ ਤੇ ਹੋਰ ਘਰ ਦਾ ਜਿਹੜਾ ਵਰਤੋਂ ਦਾ ਸਮਾਨ ਸੀਗਾ ਉਹ
ਮੇਰਾ ਭਾਈ ਲੱਗਦਾ ਸਕਾ ਜੀ। ਹਾਂਜੀ।
ਗੱਡੀ ਦੇ ਤੇਜ਼ ਰਫ਼ਤਾਰ ਨਾਲ ਦਬਾਅ ਕਾਰਨ ਉਹ ਵੀ ਚਕਨਾਚੂਰ ਹੋ ਚੁੱਕਾ।
ਕਿੱਥੋਂ ਆਈ ਸੀ, ਕਿੱਧਰ ਜਾ ਤੁਹਾਡਾ ਨਾਂ ਕੀ ਹੈ?
ਦੀਵਾਰ ਆ ਜਿਹੜੀ ਉਹ ਘਰ ਦੀ ਟੁੱਟ ਕੇ ਥੱਲੇ ਡਿੱਗ ਚੁੱਕੀ ਆ।
ਮੇਰਾ ਨਾਮ ਗੁਰਪ੍ਰੀਤ ਹੈ, ਸ਼ੁਤਰਾਣੇ ਅੱਡੇ ਤੋਂ ਸ਼ਿਵਾਜੀ ਸ਼ੁਤਰਾਣੇ ਸੀ।
ਥੋੜਾ ਇੱਕ ਮਿੰਟ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਟਾਈਮ ਤੁਸੀਂ ਇੱਥੇ ਘਰ ਦੇ ਦਰਵਾਜ਼ੇ ਦੇ ਅੱਗੇ ਖੜੇ ਆ, ਤਾਂ ਜਿਹੜਾ ਹੁਣ ਤੁਸੀਂ ਦਿਖਾ ਰਹੇ ਸੀਗੇ, ਕਿੰਨਾ ਕੁ ਨੁਕਸਾਨ ਘਰ ਦਾ ਜਿਹੜਾ ਤੁਹਾਡਾ ਹੋ ਚੁੱਕਿਆ?
ਇਹ ਜੀ ਬਾਲੇ ਬੂਲੇ ਸਾਹਿਬ ਨਾ ਕਮਰਾ ਜੀ ਸਭ ਟੁੱਟ ਗਿਆ ਜੀ, ਬਾਥਰੂਮ, ਲੈਟਰਿੰਗ ਜੀ, ਸਾਰਾ ਕੁਝ ਟੁੱਟਿਆ ਗਿਆ ਸਰ। ਦੇਖੋ ਇਹ ਬਾਲੇ ਬੂਲੇ ਜੀ। ਸਰ, ਵੀਡੀਓ ਬਣਾਵਾ ਅਗਲੋ।
ਘਰ ਦਾ ਜਿਹੜਾ ਉਹ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਤੇ ਪਰਿਵਾਰਕ ਮੈਂਬਰਾਂ ਵੱਲੋਂ ਆ ਜਿਹੜਾ ਉਹ ਕਾਫੀ ਆ ਜਿਹੜਾ ਇੱਥੇ ਰੌਲਾ ਰੱਪਾ ਪਾਇਆ ਜਾ ਰਿਹਾ ਕਿ ਸਾਡਾ ਵੱਡੇ ਪੱਧਰ ਤੇ ਜਿਹੜਾ ਘਰ ਦਾ ਨੁਕਸਾਨ ਹੋ ਚੁੱਕਿਆ।
ਆਹ ਦੇਖੋ ਜੀ, ਸਾਰਾ ਅੰਦਰ ਕੱਚੇ ਬਾਲੇ ਸੀ। ਕਮਰਾ ਕੁਮਰਾ ਸਾਰੋ ਘੰਟਾ
ਉਹਨਾਂ ਨੇ ਇਹ ਵੀ ਕਿਹਾ ਕਿ ਪੁਲਿਸ ਵੱਲੋਂ ਹਲੇ ਤੱਕ ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਆ ਜਿਹੜੀ ਆ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਬਾਥਰੂਮ ਦਾ ਨਵੀਂ ਵਾਸ਼ਰੂਮ ਸੀ।
ਇੱਕ ਮਿੰਟ। ਹਾਂਜੀ ਸਰ, ਜਿਹੜਾ ਇਹ ਹਾਦਸਾ ਵਾਪਰਿਆ, ਹੁਣ ਤੁਸੀਂ ਮੌਕੇ ਤੇ ਪਹੁੰਚੇ ਸੀਗੇ, ਇਹਦੇ ਗੱਡੀ ਦੇ ਵਿੱਚ ਕਿੰਨੀਆਂ ਸਵਾਰੀਆਂ ਸੀਗੀਆਂ, ਕਿੱਥੋਂ ਆ ਰਹੇ ਸੀਗੇ ਤੇ ਕਿੱਥੋਂ ਦੇ ਰਹਿਣ ਵਾਲੇ ਆ ਇਹ?
ਇਹ ਚਾਰ ਬੱਚੇ ਸੀਗੇ, ਇਹ ਕਿਤੇ ਆਪਣੇ ਪਰਸਨਲ ਕੰਮ ਗਏ ਸੀ, ਉੱਥੋਂ ਆ ਰਹੇ ਸੀਗੇ।
ਜੀ।
ਚਾਰੋਂ ਯੰਗਮੈਨ ਨੇ ਇਹ। ਇਹਨਾਂ ਦੀ ਗੱਡੀ ਦਾ ਕਹਿੰਦੇ ਦੱਸਣ ਮੁਤਾਬਕ ਪਾਣੀ ਦੇ ਕਾਰਨ ਬੇਬੈਲੈਂਸ ਹੋਈ।
ਹੂੰ ਹੂੰ
ਉਸ ਤੋਂ ਬਾਅਦ ਆ ਕਹਿੰਦੇ ਵੀ ਬ੍ਰੇਕਾਂ ਨਹੀਂ ਲੱਗੀਆਂ।
ਇਹ ਪਾਤੜਾਂ ਸਾਈਡ ਤੋਂ ਆ ਰਹੀ ਸੀ ਗੱਡੀ?
ਪਾਤੜਾਂ ਸਾਈਡ ਤੋਂ ਆ ਰਹੇ ਸੀਗੇ। ਗਰਿੱਲਾਂ ਪਹਿਲਾਂ ਹੀ ਟੁੱਟੀਆਂ ਸੀ ਆਲਰੇਡੀ, ਜਿੱਥੋਂ ਗੱਡੀ ਕ੍ਰਾਸ ਹੋ ਕੇ ਘਰ 'ਚ ਵੜ ਗਈ, ਜਿਸ ਦੇ ਨਾਲ ਘਰ ਦੀ ਕੰਧ ਟੱਟ ਗਈ। ਘਰ ਦੇ ਵਿੱਚ ਵੀ ਕਾਫੀ ਚੀਜ਼ਾਂ ਦਾ ਨੁਕਸਾਨ ਹੋਇਆ।
ਕਿੱਥੋਂ ਦੇ ਰਹਿਣ ਵਾਲੇ ਸਨ ਇਹ?
ਇਹ ਚੱਠਿਆ ਪਿੰਡ ਦੇ ਰਹਿਣ ਵਾਲੇ ਆ ਚਾਰੋਂ ਨੌਜਵਾਨ।
ਤੇ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਕਿ?
ਜਾਨੀ ਨੁਕਸਾਨ ਜਾਨੀ ਨੁਕਸਾਨ ਅਜੇ ਕੋਈ ਨਹੀਂ ਹੋਇਆ, ਬੱਚੇ ਠੀਕ ਨੇ।
ਜੀ।
ਇਹਨਾਂ ਨੂੰ ਸਰਕਾਰੀ ਹਸਪਤਾਲ ਪਾਤੜਾਂ ਭੇਜਿਆ ਗਿਆ 108 ਐਂਬੂਲੈਂਸ ਤੇ।
ਅੱਛਾ ਜੀ।
ਹਾਂਜੀ।
ਉਸ ਤੋਂ ਇਲਾਵਾ ਕੋਈ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੁਣ ਮੌਕੇ ਤੇ?
ਨਹੀਂ ਜੀ, ਕੋਈ ਪਰਿਵਾਰਕ ਮੈਂਬਰ ਨਹੀਂ ਉਹਨਾਂ ਦਾ ਅਜੇ ਪਹੁੰਚਿਆ ਮੌਕੇ ਤੇ।
ਹੁਣ ਜਿਹੜੇ ਘਰ ਦੇ ਵਿੱਚ ਗੱਡੀ ਵੜੀ ਸੀਗੀ, ਉਹਦਾ ਘਰ ਦਾ ਕੋਈ ਜਾਨੀ ਨੁਕਸਾਨ ਹੋਇਆ ਹੋਵੇ ਜਾਂ ਹੋਰ ਕੋਈ?
ਉਹਨਾਂ ਦੇ ਘਰ ਦਾ ਕੋਈ ਜਾਨੀ ਨੁਕਸਾਨ ਹੀ ਨਹੀਂ ਹੋਇਆ, ਉਹਨਾਂ ਦਾ ਮਾਲੀ ਨੁਕਸਾਨ ਹੋਇਆ, ਉਹਨਾਂ ਦਾ ਘਰ ਢਹਿ ਗਿਆ ਏ।
ਹੂੰ ਹੂੰ
ਉਹਨਾਂ ਦੇ ਕੁਝ ਸਮਾਨ ਟੁੱਟ ਭੱਜ ਗਿਆ ਏ।
ਠੀਕ ਹੈ ਜੀ।
ਹਾਂਜੀ।
ਉਹਦੀ ਕੋਈ ਉਹ ਹੁਣ ਪਰਿਵਾਰ ਜਿਹੜਾ ਇਹ ਗੱਲ ਕਹਿ ਰਿਹਾ ਸੀਗਾ ਵੀ ਕੋਈ ਭਰਪਾਈ ਵਗੈਰਾ?
ਇਹ ਅਸੀਂ ਅਜੇ ਫਿਲਹਾਲ ਕੁਝ ਨਹੀਂ ਦੱਸ ਸਕਦੇ, ਅੱਗੇ ਇਨਵੈਸਟੀਗੇਸ਼ਨ ਦਾ ਹੋਊਗਾ ਸਭ ਕੁਝ।